ਮੈਂ ਸੌਖਾ ਤਰੀਕਾ ਸਮਝਾ ਦਿੰਦਾ ਫਿਰ। ਅੱਜ ਇਦਾਂ ਸਜਾਵਾਂਗਾ, ਜਿਵੇਂ ਤੁਸੀਂ ਕਹਿੰਦੇ ਕਿ ਥੋੜਾ ਬਾਹਰ ਨੂੰ ਹੋਣਾ ਚਾਹੀਦਾ ਹੈ ਨਾ, ਇਦਾਂ ਦਾ ਦੁਮਾਲਾ ਹੋਰ ਸੋਹਣਾ ਆ ਜਾਊਗਾ ਤੁਹਾਡਾ।
ਜੇ ਤੁਸੀਂ ਦੁਮਾਲਾ ਸਿੱਖਣਾ ਚਾਹੁੰਦੇ ਹੋ ਔਰ ਪਹਿਲੀ ਵਾਰ ਇਹ ਵੀਡੀਓ ਵੇਖ ਰਹੇ ਹੋ ਤਾਂ ਇਸ ਤੋਂ ਪਹਿਲਾਂ ਇੱਕ ਵੀਡੀਓ ਬਣ ਚੁੱਕੀ ਹੈ। ਅਸੀਂ ਰეკਮੈਂਡ ਕਰਾਂਗੇ ਕਿ ਤੁਸੀਂ ਉਹ ਵੀਡੀਓ ਜ਼ਰੂਰ ਵੇਖਿਓ। ਉਸ ਦੇ ਵਿੱਚ ਕੇਸਾਂ ਨੂੰ ਕਿੱਦਾਂ ਸੰਭਾਲਣਾ ਹੈ, ਬੁੰਗਾ ਕਿੱਦਾਂ ਹੈ ਔਰ ਦੁਮਾਲੇ ਦੀ ਇੱਕ ਇੱਕ ਸਿੰਗਲ ਡਿਟੇਲ ਸਮਝਾਈ ਹੋਈ ਹੈ। ਤੁਸੀਂ ਉਸ ਵੀਡੀਓ ਨੂੰ ਸਰਚ ਕਰ ਸਕਦੇ ਹੋ Sector T V thirteen dumala video one ਲਿਖ ਕੇ, ਜੋ ਫੇਸਬੁੱਕ ਅਤੇ YouTube ਦੋਨਾਂ ਤੇ ਅਵੇਲੇਬਲ ਹੈ।
ਲਿਆਓ ਜੀ। ਦੁਮਾਲਾ ਦੀ ਜਿਹੜੀ ਸਿਖਲਾਈ ਤੁਸੀਂ ਲੈ ਰਹੇ ਹੋ ਨਾ, ਇਹਦੇ ਵਿਚਕਾਰ ਤੁਸੀਂ ਹੁਣ ਰੈਗੂਲਰ ਰੋਜ਼ ਸਜਾ ਕੇ ਵੇਖਣੀ ਵੇਖਣੀ ਆ, ਇਹਨੂੰ ਕੰਟੀਨਿਊ ਰੱਖਣਾ, ਠੀਕ ਆ। ਇਹ ਨਾ ਹੋਏ ਕਿ ਵੀ ਤੁਸੀਂ ਕਲਾਸ ਕੈਂਪ ਵੇਲੇ ਅਟੈਂਡ ਕਰ ਲਈ ਤੇ ਮੁੜ ਕੇ ਅੱਗੇ ਜਾ ਕੇ ਇਹਨੂੰ ਕਹੋ ਕਿ ਯਾਰ ਚਲੋ ਜਦੋਂ ਲੋੜ ਪੈਗੀ ਉਦੋਂ ਬੰਨ ਲਾਂਗੇ, ਇੱਦਾਂ ਨਹੀਂ ਹੋਣਾ ਚਾਹੀਦਾ, ਠੀਕ ਆ। ਜੇ ਤੁਸੀਂ ਇਹਨੂੰ ਰੋਜ਼ਾਨਾ ਸਜਾਓਗੇ, ਪ੍ਰੈਕਟਿਸ ਕਰੋਗੇ, ਤਾਂ ਹੀ ਇਹਦੇ ਵਿਚਕਾਰ ਸੁਧਾਰ ਤੇ ਹੋਰ ਪਰਫੈਕਟ ਹੋਣਾ, ਠੀਕ ਹੈ। ਤੁਹਾਡੇ ਤੁਹਾਡੇ ਚਿਹਰੇ ਦੇ ਅਨੁਸਾਰ ਇਹਨੇ ਆਪਣੇ ਆਪ ਉਹਦੀ ਬਣਤ ਬਣਨੀ ਆ। ਇਹ ਤਾਂ ਹਾਲੇ ਸਿਰਫ ਤੁਸੀਂ ਪੰਜ ਦਿਨਾਂ 'ਚ ਤਰੀਕਾ ਸਮਝਿਆ ਕਿ ਦੁਮਾਲਾ ਇੱਦਾਂ ਸਜਾਇਆ ਜਾਂਦਾ, ਇਹਦੇ ਵਿਚਕਾਰ ਆਹ ਗੱਲਾਂ ਦਾ ਆਪਾਂ ਧਿਆਨ ਰੱਖਦੇ ਹਾਂ, ਪਰ ਜਿਹੜੀ ਅਸਲ ਜਿਹੜੀ ਤੁਹਾਡੇ ਮੁੱਖ ਦੇ ਅਨੁਸਾਰ ਜਿਹੜੀ ਲੁੱਕ ਹੈ ਨਾ ਦੁਮਾਲੇ ਦੀ, ਉਹ ਤੁਹਾਡੀ ਸਜਾਉਂਦੇ ਸਜਾਉਂਦੇ ਫਿਕਸ ਹੋਣੀ ਆ, ਠੀਕ ਆ। ਜ਼ਿਆਦਾ ਟਾਈਟ ਨਾ ਕਰਿਆ ਕਰੋ। ਜਿਹੜੇ ਜ਼ਿਆਦਾ ਬੁੰਗੇ ਨੂੰ ਟਾਈਟ ਗੋਲ ਘੁਮਾਉਂਦੇ ਨੇ, ਇਹਨੂੰ ਵੱਟ ਦਿੰਦੇ ਨੇ, ਵੱਟ ਨਹੀਂ ਦੇਣੇ ਆਪਾਂ ਨੇ, ਸਿਰਫ ਰੋਕ ਰੋਕਣ ਵਾਸਤੇ ਇਹਨੂੰ ਹਲਕਾ ਜਿਹਾ ਕਰਨਾ, ਠੀਕ ਹੈ ਜੀ। ਇੱਥੋਂ ਫੜਨਾ, ਇਹੀ ਗੱਲ ਮੈਂ ਪਹਿਲੇ ਦਿਨ ਤੋਂ ਸਮਝਾ ਰਿਹਾ ਕਿ ਜਦੋਂ ਸ਼ੁਰੂ ਕਰਨਾ ਤਾਂ ਪਹਿਲਾਂ ਹੀ ਪਿੱਛੇ ਕਰ ਲੈਣਾ, ਔਰ ਕਿਹੜੇ ਹੱਥ ਨਾਲ ਕਰਨਾ, ਜਿਹੜਾ ਹੱਥ ਉੱਪਰ ਆ, ਠੀਕ ਹੈ ਵਾਹਿਗੁਰੂ ਜੀ। ਇਹ ਚੀਜ਼ ਨਾਲ ਉੱਪਰ ਨਹੀਂ ਕਰਨਾ, ਤੁਹਾਡਾ ਇਹ ਵਾਲਾ ਹੱਥ ਪਹਿਲਾਂ ਪਿੱਛੇ ਜਾਊਗਾ, ਜਦੋਂ ਪਿੱਛੇ ਪਹੁੰਚ ਗਿਆ ਗੋਲ ਘੁਮਾਉਣ ਤੋਂ ਬਾਅਦ, ਠੀਕ ਹੈ, ਫਿਰ ਸਿਰ ਦੇ ਬਰਾਬਰ ਇਹਨੂੰ ਗੋਲ ਘੁਮਾਉਣਾ ਇਸ ਢੰਗ ਨਾਲ। ਔਰ ਇਹਦੇ ਵਿੱਚ ਕਰ ਦੇਖੋ, ਮੈਂ ਕਦੇ ਏਦਾਂ ਜ਼ੋਰ ਪਾਇਆ ਇੱਕ ਵਾਰੀ ਵੀ ਨਹੀਂ ਪਾਇਆ ਨਾ। ਬੁੰਗਾ ਸਜਾਉਣ ਲੱਗਿਆਂ, ਘੁਮਾਉਣ ਲੱਗਿਆਂ ਲੜ ਨੂੰ ਜ਼ੋਰ ਨਾਲ ਖਿੱਚਣਾ ਹੀ ਨਹੀਂਗਾ, ਸਿਰਫ ਨਾਲ ਨਾਲ ਰੱਖਣਾ ਹੈ ਆਪਾਂ ਨੇ, ਠੀਕ ਆ। ਟਾਈਟ ਨਹੀਂ ਕਰਨਾ ਬਹੁਤਾ ਜ਼ਿਆਦਾ। ਜਿੰਨੇ ਬੁੰਗਾ ਬਹੁਤ ਉੱਚਾ ਸਜਾਉਣ ਦੀ ਸੋਚੀ ਹੈ ਕਿ ਵੀ ਕਿਸੇ ਨੇ ਸੋਚਿਆ ਕਿ ਯਾਰ ਮੈਂ ਬੁੰਗਾ ਨਾ ਥੋੜਾ ਜਿਹਾ ਉੱਚਾ ਕਰਨਾ, ਠੀਕ ਆ, ਇਸ ਚੀਜ਼ ਨੂੰ ਬਹੁਤ ਹਾਈਟ ਦੇਣੀ ਹੈ, ਲੰਮਾ ਕਰਨਾ ਮੈਂ, ਫਿਰ ਤੁਸੀਂ ਇਸ ਨੂੰ ਟਾਈਟ ਕਰੋ ਤੇ ਕੱਪੜੇ ਨੂੰ ਜ਼ਿਆਦਾ ਲੰਮਾ ਕਰਕੇ, ਮਤਲਬ ਜੇ ਜਿੰਨਾ ਬੁੰਗਾ ਤੁਹਾਨੂੰ ਮੈਂ ਤਿੰਨ ਮੀਟਰ ਚਾਰ ਮੀਟਰ ਤੋਂ ਨਾਰਮਲ ਦੱਸਿਆ, ਫਿਰ ਤੁਹਾਨੂੰ ਵੱਡਾ ਬੁੰਗਾ ਲੈਣਾ ਪੈਣਾ ਜਿਹੜਾ ਸਾਰੀ ਸਾਈਡਾਂ ਦੇ ਉੱਤੇ ਕਵਰ ਹੋ ਕੇ ਤੁਹਾਡੇ ਸਿਰ ਜਿੰਨਾ ਬਣ ਜੇ। ਪਰ ਜੇ ਤੁਸੀਂ ਬੁੰਗਾ ਨਾਰਮਲ ਸਜਾਉਣਾ ਆਪਣੇ ਫੇਸ ਦੇ ਅਕੋਰਡਿੰਗ, ਫਿਰ ਤੁਸੀਂ ਇਹਨੂੰ ਬੈਠਵਾਂ ਰੱਖੋ, ਨਾ ਜ਼ਿਆਦਾ ਗੋਲ ਘੁਮਾਉਣਾ ਔਰ ਨਾ ਹੀ ਜ਼ਿਆਦਾ ਖਿੱਚਣਾ, ਸਿਰਫ ਨਾਲ ਨਾਲ ਰੱਖਣਾ।
ਜੀ। ਇਸ ਤੋਂ ਬਾਅਦ ਕੰਘਾ ਲਾਓ ਆਪਣਾ ਪਿੱਛੇ, ਹੱਥ ਉੱਪਰ ਰੱਖ ਕੇ। ਹੁਣ ਇੱਥੇ ਟਰਬਲ ਜਿਹੜੀ ਕਿਸੇ ਨੂੰ ਆ ਰਹੀ ਹੋਵੇ ਤਾਂ ਦੇਖੋ, ਇਹ ਵਾਲਾ ਜਿਹੜਾ ਹੱਥ ਦਿੱਤਾ ਨਾ ਮੈਂ ਤੁਹਾਨੂੰ ਵਰਤਣ ਵਾਸਤੇ, ਇਹਦੇ ਹੱਥ ਦੀ ਮੈਨੂੰ ਨਹੀਂ ਪਤਾ ਤੁਸੀਂ ਹੁਣ ਕਿਹੜੀ ਡਾਇਰੈਕਸ਼ਨ 'ਚ ਰੱਖਣਾ। ਬੇਸਿਕਲੀ ਇਹਨੂੰ ਆਪਾਂ ਨੇ ਇਦਾਂ ਇਸ ਚੀਜ਼ ਨਾਲ ਦੱਬ ਕੇ ਰੱਖਣਾ। ਫਿੰਗਰਸ ਫ੍ਰੀ ਨੇ, ਅੰਗੂਠਾ ਫ੍ਰੀ ਹੈ ਆਪਣਾ, ਉਂਗਲ ਉਂਗਲੀਆਂ ਤੇ ਅੰਗੂਠੇ ਨਾਲ ਦੱਬਣਾ ਨਹੀਂ ਹੈਗਾ, ਇਸ ਚੀਜ਼ ਤਲੀ ਨਾਲ ਦੱਬਣਾ। ਔਰ ਹੱਥ ਦਾ ਉਂਗਲਾਂ ਦੀ ਵਰਤੋਂ ਕਿੱਥੇ ਕਰਨੀ ਹੈ? ਜਦੋਂ ਕੱਪੜੇ ਨੂੰ ਇਕੱਠਾ ਕਰਨਾ, ਅੰਗੂਠੇ ਨੂੰ ਤੇ ਉਂਗਲਾਂ ਨਾਲ ਕੱਪੜੇ ਨੂੰ ਇਕੱਠਾ ਕਰਨ ਲਈ ਵਰਤਣੀ ਹੈ। ਤਲੀ ਉੱਥੇ ਹੀ ਰਹੂਗੀ, ਸਿਰਫ ਫਿੰਗਰਸ ਤੇ ਜਿਹੜੀ ਅੰਗੂਠੇ ਨਾਲ ਕੱਪੜੇ ਨੂੰ ਇਕੱਠਾ ਕਰ ਦਾਂਗੇ
ਜਿਵੇਂ ਸੈਲਫ ਆਪਾਂ ਕਰਦੇ ਹਾਂ ਤਾਂ ਆਪਣਾ ਇਹ ਹੱਥ ਜਾਂਦਾ ਹੈ, ਐਵੇਂ ਜਾਂਦਾ ਹੈ, ਇਹ ਐਵੇਂ ਨਹੀਂ ਜਾਂਦਾ।
ਜੀ। ਹਾਂ, ਨਹੀਂ, ਜਦੋਂ ਆਪਾਂ ਕਰਦੇ ਫਿਰ ਤੁਹਾਡਾ ਇਹ ਵਾਲਾ ਹੱਥ ਹੋ ਗਿਆ ਨਾ, ਇਹ ਲੈਫਟ ਹੈਂਡ, ਰਾਈਟ ਹੈਂਡ ਨਾਲ ਤੁਸੀਂ ਫੜਿਆ, ਲੈਫਟ ਹੈਂਡ ਕੀਤਾ।
ਹਾਂਜੀ, ਇਹ ਫਿਰ ਵੀ ਐ- ਐਵੇਂ ਹੀ ਜਾਊਗਾ ਜੀ।
ਆਹ ਦੇਖੋ ਇਦਾਂ ਜਾਂਦਾ ਨਾ, ਮੈਂ ਇਦਾਂ ਕਹਿ ਰਿਹਾ ਹੱਥ, ਇਦਾਂ ਨਹੀਂ ਕਹਿ ਰਿਹਾ, ਇਦਾਂ।
ਹਾਂਜੀ।
ਹੁਣ ਵੀ ਇੱਧਰ ਰੱਖਿਆ, ਦੇਖੋ ਮੈਂ ਮੈਂ ਇੱਧਰ ਰੱਖਿਆ ਨਾ ਹੱਥ। ਹੁਣ ਜਦੋਂ ਮੈਂ ਆਪ ਕਰਾਂਗਾ ਮੇਰਾ ਹੱਥ ਫਿਰ ਵੀ ਐਵੇਂ ਆ, ਉਵੇਂ ਸੇਮ ਤੁਸੀਂ ਰੱਖਣਾ। ਡਾਇਰੈਕਸ਼ਨ ਇਦਾਂ ਜਾਊਗੀ, ਇਸ ਸਾਈਡ ਜਾਂ ਇਸ ਸਾਈਡ, ਚਾਹੇ ਇਦਾਂ ਫੜ ਲਓ, ਠੀਕ ਹੈ, ਚਾਹੇ ਡਾਇਰੈਕਟ ਇਦਾਂ ਰੱਖਣਾ ਹੱਥ, ਮਤਲਬ ਆਪਾਂ ਨੇ ਆਪਣੇ ਸਾਹਮਣੇ ਵੱਲ ਨੂੰ, ਠੀਕ ਆ। ਫਿਰ ਸਿੱਧਾ ਰੱਖੋ ਬੱਚੇ ਉੱਪਰ ਨੂੰ, ਭਾਵੇਂ ਰਾਈਟ ਘੁਮਾ ਲਓ, ਲੈਫਟ ਘੁਮਾ ਲਓ, ਉਹਦਾ ਕੋਈ ਮੈਟਰ ਨਹੀਂ ਆ। ਲਿਆਉਣ ਲੱਗੇ ਬਸ ਧਿਆਨ ਰੱਖਣਾ ਕਿ ਕੱਪੜਾ ਚੌੜਾ ਹੋਣਾ ਚਾਹੀਦਾ ਉੱਪਰ ਤੱਕ, ਔਰ ਜੇ ਬੁੰਗਾ ਲੱਗਦਾ ਕਿ ਮਾੜਾ ਮੋਟਾ ਅੱਗੇ ਆ ਰਿਹਾ ਤਾਂ ਨਾਲ ਨਾਲ ਪਿੱਛੇ ਕਰ ਲੈਣਾ ਖਿੱਚ ਕੇ। ਲਓ ਜੀ ਪੁੱਤਰ, ਸਮਝ ਆਇਆ? ਬੁੰਗਾ ਟੇਢਾ ਨਹੀਂ ਹੋਣਾ ਚਾਹੀਦਾ ਗਾਂ ਦੀ, ਠੀਕ ਆ। ਤੁਹਾਡਾ ਬੁੰਗਾ ਬਹੁਤ ਟਾਈਟ ਰਹਿੰਦਾ, ਉਹਨੂੰ ਢਿੱਲਾ ਕਰਨਾ ਆਪਾਂ ਨੇ। ਤੁਹਾਨੂੰ ਸਮਝ ਆਇਆ? ਤੁਹਾਡਾ ਬੁੰਗਾ ਠੀਕ ਹੈ ਪਰ ਅੱਗੇ ਨੂੰ ਆਉਂਦਾ, ਪਿੱਛੇ ਰੱਖਣਾ। ਮਾਤਾ ਜੀ ਤੁਸੀਂ ਵੀ ਪਿੱਛੇ ਨੂੰ ਰੱਖਣਾ, ਠੀਕ ਆ। ਤੁਹਾਡਾ ਬੁੰਗਾ ਠੀਕ ਹੈ, ਥੋੜਾ ਤਿੱਖਾ ਜ਼ਿਆਦਾ, ਮਤਲਬ ਪਤਲਾ ਹੈਗਾ, ਆਪਣਾ ਠੀਕ ਆ। ਚਲੋ ਜੀ, ਹੁਣ ਮੈਂ ਦੁਮਾਲਾ ਅੱਜ ਜਿਹੜਾ ਹੈਗਾ ਕੱਲ੍ਹ ਵਾਲੇ ਸਟਾਈਲ ਵਾਲਾ ਨਹੀਂ ਸਮਝ ਸਜਾਵਾਂਗਾ, ਅੱਜ ਇਦਾਂ ਸਜਾਵਾਂਗਾ ਜਿਵੇਂ ਤੁਸੀਂ ਕਹਿੰਦੇ ਕਿ ਥੋੜਾ ਬਾਹਰ ਨੂੰ ਹੋਣਾ ਚਾਹੀਦਾ ਹੈ ਨਾ, ਅੱਜ ਉੱਦਾਂ ਸਜਾਵਾਂਗੇ ਆਪਾਂ, ਠੀਕ ਹੈ। ਉਹਦੇ ਵਾਸਤੇ ਕੀ ਵਰਤੋਂ ਕਰਨੀ ਆ? ਵੈਸੇ ਤਾਂ ਪਹਿਲੀ ਗੱਲ ਇਹ ਹੈ ਕਿ ਤੁਸੀਂ ਹਲੇ ਹਲੇ ਛੋਟੇ ਹੋ, ਇਸ ਕਰਕੇ ਤੁਹਾਨੂੰ ਇਹ ਇਹ ਅੱਧਾ ਕਰਕੇ ਸਮਝਾਇਆ। ਗਾਹਾਂ ਅੱਗੇ ਜਾ ਕੇ ਤੁਹਾਨੂੰ ਇਹਦੀ ਲੋੜ ਨਹੀਂ ਪੈਣੀ ਹਾਫ ਕਰਨ ਦੀ, ਇਹਨੂੰ ਪੂਰਾ ਸਜਾਇਆ ਕਰੋਗੇ ਤਾਂ ਇਦਾਂ ਦੀ ਲੁੱਕ ਵਧੀਆ ਆ ਜਾਊਗੀ, ਇਦਾਂ ਦਾ ਦੁਮਾਲਾ ਹੋਰ ਸੋਹਣਾ ਆ ਜਾਊਗਾ ਤੁਹਾਡਾ, ਠੀਕ ਆ।
ਸ਼ੁਰੂਆਤ ਆਪ ਜੀ ਨੂੰ ਕੱਲ੍ਹ ਵੀ ਦੱਸੀ ਸੀਗੀ ਕਿ ਕੱਪੜੇ ਨੂੰ ਇੰਜ ਫੜਨਾ, ਚਾਹੇ ਗੱਠ ਮਾਰ ਲਓ, ਭਾਵੇਂ ਤੁਸੀਂ ਇਸ ਸਟਾਈਲ ਨਾਲ ਕਰ ਲਓ। ਹਾਲੇ ਸ਼ੁਰੂਆਤ ਤੁਸੀਂ ਗੱਠ ਨਾਲ ਵੀ ਕਰ ਸਕਦੇ ਹੋ, ਅੱਗੇ ਅੱਗੇ ਜਾ ਕੇ ਤੁਸੀਂ ਇਸੇ ਤਰੀਕੇ ਨਾਲ ਵਰਤਣਾ ਕਿ ਵਿਚਾਲੇ ਕੋਈ ਗੱਠ ਨਹੀਂ ਹੋਣੀ ਚਾਹੀਦੀ। ਗੱਠ ਚੁੱਭਦੀ ਹੈ ਬਾਅਦ ਚੋਂ ਜਾ ਕੇ, ਜੇ ਸਹੀ ਜਗ੍ਹਾ ਤੇ ਨਾ ਰੱਖੀ ਜਾਵੇ, ਠੀਕ ਆ। ਇਸ ਕੱਪੜੇ ਨੂੰ ਇੰਜ ਕਰਕੇ ਗੋਲ ਥੋੜਾ ਇੱਧਰ ਘੁਮਾਵਾਂ ਇਹਨਾਂ ਨੂੰ, ਘੁੰਮ ਜਾਓ ਬੱਚੇ, ਘੁੰਮ ਜਾਓ। ਹਾਂਜੀ, ਤੂੰ ਸਿੱਧਾ ਹੋ ਜਾ, ਉਧਰ ਨੂੰ ਹੋ ਜਾ, ਆਰਾਮ ਨਾਲ ਬਹਿ ਜਾ। ਹਾਂ ਜੀ, ਹੁਣ ਕੀ ਕਰਨਾ ਆਪਾਂ ਨੇ, ਜਿਹੜਾ ਕੱਪੜਾ ਹੈਗਾ ਨਾ ਤੁਹਾਡਾ, ਕੱਪੜੇ ਨੂੰ ਤੁਸੀਂ ਜ਼ਿਆਦਾ ਚੌੜਾ ਫੈਲਾਉਣਾ ਨਹੀਂਗਾ, ਅਗਲੇ ਪਾਸੇ ਪਤਲਾ ਕਰਕੇ ਰੱਖਣਾ, ਸਗੋਂ ਪੱਟੀ ਬਣਾ ਕੇ, ਠੀਕ ਆ। ਕਿ ਤੁਹਾਡੀ ਇਹ ਵਾਲੀ ਜਗ੍ਹਾ ਜਿਹੜੀ ਆ ਮੋਟੀ ਕਰਨੀ ਆ ਬਾਹਰ ਵੱਲ ਨੂੰ ਗੋਲ ਘੁਮਾਉਣ ਲਈ, ਚੌੜੀ ਨਹੀਂ ਹੋਣੀ ਚਾਹੀਦੀ। ਇੱਕ ਪਹਿਲਾ ਘੁੰਮ ਗਿਆ ਵੱਖਰੀ ਗੱਲ ਹੈ, ਪਰ ਅਗਲਾ ਲੜ ਤੁਸੀਂ ਇੰਜ ਹੀ ਘੁਮਾਉਣਾ, ਚੌੜਾ ਨਹੀਂ ਰੱਖਣਾ, ਇਕੱਠਾ ਕਰਕੇ ਰੱਖਣਾ ਕੱਪੜੇ ਨੂੰ। ਜਿੰਨਾ ਤੁਸੀਂ ਅਗਲੇ ਪਾਸਿਓਂ ਦੀ ਇਕੱਠਾ ਕਰਕੇ ਲੜ ਨੂੰ ਮੋਟਾ ਬਣਾਉਂਗੇ, ਓਨਾ ਸ਼ੇਪ ਜਿਹੜੀ ਤੁਹਾਡੀ ਅੱਗੋਂ ਦੀ ਬਾਹਰ ਨੂੰ ਹੋ ਜਾਊਗੀ, ਠੀਕ ਹੈ ਵਾਹਿਗੁਰੂ ਜੀ। ਹੁਣ ਮੈਂ ਤਿੰਨ ਲੜ ਲਾਤੇ ਅੱਗੇ ਗੋਲ, ਤੁਸੀਂ ਵੀ ਲਾ ਸਕਦੇ ਹੋ ਕੱਪੜੇ ਹਲਕੇ ਦੇ ਅਕੋਰਡਿੰਗ। ਜੇ ਕੱਪੜਾ ਭਾਰੀ ਹੈ ਫਿਰ ਤੁਸੀਂ ਭਾਵੇਂ ਦੋ ਲਾ ਲਓ, ਠੀਕ ਆ। ਹੁਣ ਇਸ ਤੋਂ ਬਾਅਦ ਤੁਸੀਂ ਲੜ ਉਵੇਂ ਘੁਮਾਉਣਾ ਸ਼ੁਰੂ ਕਰ ਦਿਓ ਜਿਵੇਂ ਆਪਾਂ ਕੱਲ ਨੂੰ ਸਮਝੇ ਸੀਗੇ। ਹੁਣ ਕੀ ਕਰਾਂਗੇ, ਸੱਜਾ ਪਾਸਾ ਉੱਪਰ, ਖੱਬਾ ਪਾਸਾ ਥੱਲੇ, ਆਪਾਂ ਕੰਨ ਢਕਾਂਗੇ ਕ੍ਰਾਸ ਕਰਕੇ, ਠੀਕ ਆ। ਇਧਰ ਮੂੰਹ ਕਰੋ ਹਲਕਾ ਜਿਹਾ ਜੀ। ਦੇਖੋ, ਇਹ ਬਹੁਤ ਜ਼ਰੂਰੀ ਚੀਜ਼ ਹੈ ਜਿਹੜੀ ਮੈਂ ਤੁਹਾਨੂੰ ਬਾਰ-ਬਾਰ ਕਹਿਣਾ, ਕੱਪੜੇ ਦੀ ਸੈਟਿੰਗ ਜ਼ਰੂਰ ਕਰਿਆ ਕਰੋ। ਕੱਪੜਾ ਅੰਦਰ ਕਰਕੇ ਸਿੱਧਾ ਖਿੱਚੋ ਪਹਿਲਾਂ, ਇੱਥੋਂ ਠੀਕ ਦਿਖ ਰਿਹਾ ਤਾਂ ਪਿੱਛੋਂ ਚੈੱਕ ਕਰੋ ਕਿ ਪਿੱਛੋਂ ਬਰਾਬਰ ਆ ਵੀ ਰਿਹਾ ਕਿ ਨਹੀਂ। ਜੇ ਤੁਹਾਨੂੰ ਇੱਥੋਂ ਮਹਿਸੂਸ ਹੁੰਦਾ ਬਰਾਬਰ ਨਹੀਂ ਆ ਤਾਂ ਤੁਸੀਂ ਬੱਚੇ ਇਸ ਜਗ੍ਹਾ ਤੋਂ ਇਹਨੂੰ ਸੈਟਿੰਗ ਕਰਨੀ ਆ ਪਿੱਛੋਂ ਦੀ, ਇਹ ਬਹੁਤ ਜ਼ਰੂਰੀ ਚੀਜ਼ ਆ। ਜੇ ਕੱਪੜਾ ਇੱਥੋਂ ਫੋਲਡ ਕਰਕੇ ਸਿੱਧਾ ਬਿਲਕੁਲ ਸੈੱਟ ਹੋ ਗਿਆ ਫਿਰ ਤੁਸੀਂ ਅੱਗੇ ਵਧਣਾ। ਅੱਛਾ, ਮੈਂ ਕਿਹਾ ਪਤਾ ਨਹੀਂ ਕੀ ਕੀਤਾ ਨੇ। ਔਰ ਲੜ ਜਿਹੜਾ ਹੈਗਾ ਬੁੰਗੇ ਦੇ ਸਾਈਡ ਤੇ ਲਾਉਣਾ। ਪੁੱਤਰ, ਤੁਹਾਡਾ ਲੜ ਉੱਪਰੋਂ ਦੀ ਆ ਰਿਹਾ, ਤੁਸੀਂ ਲੜ ਨੂੰ ਇੱਥੋਂ ਲੈ ਕੇ ਆਏ ਹੋ, ਬੁੰਗੇ ਦੇ ਉੱਪਰੋਂ ਲੈ ਕੇ ਆਏ ਹੋ, ਬੁੰਗੇ ਦੇ ਉੱਤੋਂ ਨਹੀਂ ਲੈ ਕੇ ਆਉਣਾ, ਬੁੰਗੇ ਦੇ ਸਾਈਡ ਤੇ ਲਾਉਣਾ, ਠੀਕ ਆ ਪੁੱਤ। ਆ ਇੰਜ ਇਸ ਤਰੀਕੇ ਸਾਈਡ ਤੇ। ਹੁਣ ਅੱਗੇ ਜਾ ਕੇ ਫਿਰ ਕੱਪੜੇ ਦੀ ਨਾਲ ਨਾਲ ਸੈਟਿੰਗ ਦੇਖਣੀ ਆ ਕਿ ਕੱਪੜਾ ਸਾਫ਼ ਹੈਗਾ, ਕੱਪੜਾ ਅੰਦਰੋਂ ਦੀ ਬਰਾਬਰ ਆ ਵੀ ਰਿਹਾ ਕਿ ਨਹੀਂ ਆ ਰਿਹਾ। ਫੋਲਡ ਵੀ ਕਰ ਸਕਦੇ ਹੋ ਇੱਥੇ ਜੇ ਲੋੜ ਪੈ ਜੇ।
ਔਰ ਲੜ ਨੂੰ ਅੱਗੇ। ਪੁੱਤ ਸਿੱਧੇ ਹੋ ਕੇ ਬੈਠੋ, ਇਦਾਂ ਨਹੀਂ ਘੁੰਮਿਆ। ਪਿੱਠ ਸਿੱਧੀ ਕਰੋ, ਪਿੱਠ ਸਿੱਧੀ ਕਰੋ। ਪਿੱਠ ਸਿੱਧੀ ਨਹੀਂ ਕੀਤੀ ਹਾਲ ਤੱਕ। ਹਾਂ, ਥੋੜਾ ਹੱਸ ਕੇ ਬੈਠ, ਕੀ ਕਰਨਾ ਉਦਾਸ ਜਿਹਾ ਬੈਠਿਆ ਦੱਸ। ਹਾਂਜੀ, ਠੀਕ ਹੈ ਵਾਹਿਗੁਰੂ ਜੀ। ਦੁਬਾਰਾ ਤੋਂ ਕੱਪੜੇ ਦੀ ਐਡਜਸਟਮੈਂਟ ਫਿਰ ਉਦਾਂ ਹੀ ਸਿੱਧਾ ਖਿੱਚ ਕੇ ਦੂਰੋਂ ਦੀ ਅੰਦਰ ਫੋਲਡ ਕੀਤਾ ਆਪਾਂ ਨੇ ਕੱਪੜੇ ਨੂੰ, ਪਿੱਛੋਂ ਸੈਟਿੰਗ ਕੀਤੀ, ਹੁਣ ਥੱਲਿਓਂ ਦੀ ਉੱਪਰ ਨੂੰ ਜਾਣਾ ਲੜ ਨੂੰ। ਇਧਰ ਮੂੰਹ ਕਰੋ। ਠੀਕ ਹੈ ਜੀ। ਹੁਣ ਇਹ ਚੀਜ਼ ਬੁੰਗੇ ਦੇ ਉੱਪਰੋਂ ਲੈ ਕੇ ਆਣੀ ਆ ਗੋਲ, ਤੁਸੀਂ ਕਿਸੇ ਨੇ ਥੱਲੇ ਨਹੀਂ ਕਰਨੀ ਬਹੁਤੀ, ਜਿੰਨਾ ਉੱਪਰੋਂ ਲੈ ਕੇ ਆਉਂਗੇ ਓਨੀ ਹੀ ਇਹ ਚੀਜ਼ ਅੱਗੋਂ ਦੀ ਵਧੀਆ ਲੱਗੂਗੀ, ਸੋਹਣੇ ਤਰੀਕੇ ਨਾਲ ਆਊਗੀ। ਸਮਝ ਆ ਰਹੀ ਹੈ? ਕੱਪੜਾ ਛੋਟਾ ਰੱਖਣਾ। ਹੁਣ ਅੱਗੇ ਜਿਹੜੀ ਚੀਜ਼ ਸਮਝਾਉਂਗਾ ਉੱਥੇ ਧਿਆਨ ਦੇਣਾ। ਇਹਦੇ ਵਿੱਚ ਨਾ ਕੱਪੜੇ ਨੂੰ ਬਹੁਤਾ ਚੌੜਾ ਨਹੀਂ ਰੱਖਣਾ, ਫੈਲਾ ਕੇ ਨਹੀਂ ਰੱਖਣ ਦੀ ਲੋੜ, ਥੋੜਾ ਛੋਟਾ ਰੱਖਣਾ, ਚੌੜਾਈ ਘਟਾਉਣੀ ਹੈ ਕੱਪੜੇ ਦੀ। ਠੀਕ ਆ? ਉੱਤੇ ਮੂੰਹ ਕਰੋ। ਹੁਣ ਮੈਂ ਵੱਟ ਵਾਲਾ ਬਣਾਵਾਂ ਜਾਂ ਲੜਾ ਲੜ ਸਾਫ ਵਾਲਾ ਦੱਸੋ? ਸਾਫ ਕਿ ਵੱਟ? ਠੀਕ ਆ, ਮੈਨੂੰ ਸਾਹਮਣੇ ਆਉਣਾ ਪੈਣਾ ਕਿਉਂਕਿ ਮੈਨੂੰ ਦਿਖ ਨਹੀਂ ਰਿਹਾ। ਉਹ ਤੁਹਾਡਾ ਮਾਈਕ ਡਿੱਗ ਗਿਆ ਭਾਈ। ਅੱਛਾ, ਉਧਰ ਮੂੰਹ ਕਰੋ। ਕੱਲ ਸਮਝਾਇਆ ਸੀ ਨਾ ਕਿ ਜਿੰਨਾ ਗੈਪ ਇੱਥੋਂ ਸ਼ੁਰੂ ਕਰਾਂਗੇ ਛੋਟਾ ਕਰਦੇ ਜਿੰਨਾ ਗਿਆ, ਅੱਗੇ ਜਾ ਕੇ ਛੋਟਾ ਸ਼ੁਰੂ ਕਰਦੇ ਹੋਏ ਉਨਾ ਹੀ ਗੈਪ ਬਣਾਉਣਾ। ਮਤਲਬ ਜਿੰਨਾ ਗੈਪ ਤੁਸੀਂ ਸੱਜੇ ਪਾਸੇ ਤੋਂ ਸੈਂਟਰ 'ਚ ਬਣਾਉਂਦੇ ਹੋ, ਉਨਾ ਹੀ ਸੈਂਟਰ ਤੋਂ ਖੱਬੇ ਪਾਸੇ ਲੈ ਕੇ ਜਾਣਾ। ਸਮਝ ਲੱਗੀ ਬੱਚੇ? ਬੰਨਣ ਲੱਗੇ ਆਪ ਧਿਆਨ ਰੱਖਣਾ ਇਸ ਗੱਲ ਦਾ। ਅਸੀਂ ਅਸੀਂ ਤਾਂ ਤੁਹਾਨੂੰ ਸਮਝਾ ਸਕਦੇ ਹਾਂ, ਕਰਨਾ ਤਾਂ ਤੁਹਾਨੂੰ ਪੈਣਾ। ਹੂੰ ਉੱਪਰ ਨੂੰ ਕਰੋ ਪੁੱਤ, ਸਹੀ ਨਹੀਂ ਬੈਠਦਾ ਤੂੰ। ਹਾਂ, ਟਿਕਾ ਕੇ ਸਿਰ ਉੱਪਰ ਰੱਖ ਬਿਲਕੁਲ।
ਲੜ ਨੂੰ ਖਿੱਚ ਕੇ ਅੱਗਿਓਂ ਦੀ ਦੂਰੋਂ ਫੜਨਾ। ਜਿਵੇਂ ਹੁਣ ਆਹ ਦੇਖ ਰਹੇ ਹੋ ਲੜ 'ਚ ਵੱਟ ਬਹੁਤ ਆ ਰਹੇ ਨੇ, ਦੇਖ ਰਹੇ ਹੋ ਨਾ, ਲਾਈਨਾਂ ਆ ਰਹੀਆਂ, ਤਾਂ ਤੁਸੀਂ ਇਹਨੂੰ ਸਫਾਈ ਕਿੱਥੇ ਕਰਨੀ ਹੈ? ਕੰਧ ਦੇ ਪਿਛਲੇ ਪਾਸਿਓਂ ਦੀ। ਲੜ ਨੂੰ ਖੋਲ ਲਓ ਪਹਿਲਾਂ, ਠੀਕ ਹੈ ਜੀ। ਖੋਲਣ ਤੋਂ ਬਾਅਦ ਇਹਨੂੰ ਅੰਦਰ ਨੂੰ ਫੋਲਡ ਕਰ ਦਿਓ ਇੱਥੋਂ ਦੀ ਤੇ ਸਿੱਧਾ ਅੱਗੋਂ ਦੀ ਖਿੱਚ ਦਿਓ। ਉਧਰ ਕੀ ਮੂੰਹ ਘੁਮਾ ਰਿਹਾ ਬੱਚੇ? ਸਿੱਧਾ ਬਿਲਕੁਲ, ਤੇਰਾ ਧਿਆਨ ਮੇਰੇ ਵੱਲ ਹੋਣਾ ਚਾਹੀਦਾ ਕਿ ਮੈਂ ਕਿੱਥੇ ਬੋਲ ਰਿਹਾ ਗੱਲ, ਠੀਕ ਹੈ? ਓਕੇ, ਹਾਂਜੀ। ਦੇਖੋ ਵਾਹਿਗੁਰੂ ਜੀ, ਹੁਣ ਆਪਾਂ ਇਹ ਲੜ ਦਾ ਗੈਪ ਇੰਨਾ ਰੱਖਤਾ ਫਸਟ ਔਰ ਸੈਕਿੰਡ ਦਾ, ਤੇ ਅੱਗੇ ਤੱਕ ਓਨਾ ਹੀ ਗੈਪ ਲੈ ਕੇ ਜਾਣਾ ਕਿ ਨੱਕ ਦੇ ਸਿੱਧੇ ਸੱਜੇ ਪਾਸੇ ਜਦੋਂ ਪਹੁੰਚਾਂਗੇ ਆਪਾਂ, ਇੱਧਰਲੇ ਪਾਸੇ, ਖੱਬੇ ਪਾਸੇ ਸੌਰੀ, ਤੇ ਉੱਥੇ ਹੀ ਫਿਨਿਸ਼ ਕਰਨਾ ਆਪਾਂ ਨੇ। ਜਿੰਨਾ ਇੱਥੇ ਸਟਾਰਟ ਕੀਤਾ ਸੀਗਾ ਓਨਾ ਹੀ ਇੱਥੇ ਫਿਨਿਸ਼ ਹੋਣਾ ਚਾਹੀਦਾ। ਔਰ ਚੌੜਾ ਥੋੜਾ ਰੱਖਣਾ, ਜ਼ਿਆਦਾ ਚੌੜਾ ਨਹੀਂ ਕਰਨਾ ਲੜ ਨੂੰ। ਬਾਰ-ਬਾਰ ਕੱਪੜੇ ਦੀ ਕੀ ਕਰਨੀ ਆਪਾਂ ਨੇ? ਸਫਾਈ, ਐਡਜਸਟਮੈਂਟ ਕਰਨੀ ਆ। ਕੱਪੜਾ ਕਿੱਧਰ ਹੋਣਾ ਚਾਹੀਦਾ ਸਾਰਾ, ਦੋਵੇਂ ਕੋਨੇ ਅੰਦਰ, ਠੀਕ ਹੈ ਜੀ। ਸੈਂਟਰ ਵਿੱਚ ਕਰਕੇ ਲੜ ਨੂੰ ਸਾਫ਼ ਕਰ ਲੈਣਾ ਔਰ ਖਿੱਚ ਕੇ ਉੱਪਰ ਲੈ ਕੇ ਜਾਣਾ। ਜ਼ਰੂਰੀ ਨਹੀਂ ਹੈਗਾ ਤੁਸੀਂ ਕਿ ਵੀ ਇਦਾਂ ਇੱਕ ਹੀ ਲੜ ਰੱਖਣਾ, ਤੁਸੀਂ ਇੱਥੇ ਦੋ ਲੜ ਹੋਰ ਵੀ ਮਾਰ ਸਕਦੇ ਹੋ ਉੱਪਰ। ਆਹ ਦੇਖੋ, ਇੱਥੇ ਪੂਰੇ ਦੁਬਾਰਾ ਮਾਰ ਸਕਦੇ ਜਦ ਤੱਕ ਤੁਹਾਨੂੰ ਲੱਗਦਾ ਨਹੀਂ ਕਿ ਲੜ ਬਾਹਰ ਆਣੇ ਸ਼ੁਰੂ ਹੋ ਗਏ। ਇਹ ਲਾਜ਼ਮੀ ਨਹੀਂ ਹੈਗਾ ਕਿ ਤੁਸੀਂ ਗੋਲ ਵਾਲਾ ਹੀ ਥੱਲੇ ਘੁਮਾਉਣਾ, ਤੁਸੀਂ ਬਾਅਦ ਵਿੱਚ ਇਹ ਲੜ ਨੂੰ ਵੀ ਦੁਬਾਰਾ ਵੀ ਮਾਰ ਸਕਦੇ ਹੋ। ਜੇ ਤੁਹਾਨੂੰ ਲੱਗੇ ਕਿ ਕੱਪੜਾ ਬਹੁਤ ਹਲਕਾ ਹੈ ਮੇਰਾ, ਕਿ ਮੇਰੇ ਤਾਂ ਦੁਮਾਲਾ ਅੱਗੋਂ ਬਾਹਰ ਨਹੀਂ ਆ ਰਿਹਾ, ਤਾਂ ਕੀ ਕਰੋਗੇ? ਇਹ ਰੱਖਣ ਤੋਂ ਬਾਅਦ ਇਹਨੂੰ ਸਾਫ਼ ਕਰੋ ਚੰਗੀ ਤਰ੍ਹਾਂ, ਇਹਨੂੰ ਪਹਿਲਾਂ ਲੜ ਫਿਰ ਬਣਾ ਦਿਓ। ਪਰ ਤੁਹਾਨੂੰ ਪਤਾ ਹੋਣਾ ਚਾਹੀਦਾ ਤੁਹਾਡਾ ਦੁਮਾਲਾ ਅੱਗੇ ਇਨਫ ਹੈ ਅਗਲੇ ਦੋ ਤਿੰਨ ਲੜ ਬਣਾਉਣ ਦੇ ਲਈ। ਸਮਝ ਆ ਗਈ? ਕੋਈ ਮਸਲਾ ਨਹੀਂ ਹੈਗਾ ਇਹਦੇ ਵਿਚਕਾਰ, ਠੀਕ ਆ। ਸ਼ੇਪ ਤੁਹਾਨੂੰ ਜਿੱਦਾਂ ਦੀ ਪਸੰਦ ਆਉਂਦੀ ਉੱਦਾਂ ਬਣਾਉਣ ਲਈ ਤੁਸੀਂ ਇੱਕ ਵਾਰ ਇੱਕ ਜਗ੍ਹਾ ਦੇ ਉੱਤੇ ਦੋ ਦੋ ਲੜ ਵੀ ਘੁਮਾ ਸਕਦੇ ਹੋ, ਤਿੰਨ ਤਿੰਨ ਵੀ ਘੁਮਾ ਸਕਦੇ ਹੋ, ਜਦ ਤੱਕ ਤੁਹਾਨੂੰ ਆਪਣੇ ਅਕੋਰਡਿੰਗ ਸ਼ੇਪ ਨਹੀਂ ਲੱਭਦੀ।
ਉੱਧਰ ਦੇਖ, ਉੱਧਰ ਦੇਖ।
ਸਫਾਈ ਵਾਸਤੇ ਤੁਹਾਨੂੰ ਬਾਰ-ਬਾਰ ਕੱਪੜੇ ਨੂੰ ਐਡਜਸਟ ਕਰਨਾ, ਸਫਾਈ ਕਰਨਾ ਜ਼ਰੂਰੀ ਪੈਂਦਾ। ਰੱਖਣ ਤੋਂ ਪਹਿਲਾਂ ਸਫਾਈ ਹੁੰਦੀ ਆ, ਇਹ ਨਹੀਂ ਕਿ ਲੜ ਰੱਖ ਦਿੱਤਾ ਉਸ ਤੋਂ ਬਾਅਦ ਲੜ ਦੀ ਸਫਾਈ ਹੋਏਗੀ। ਇਹ ਰੱਖ ਰੱਖਣ ਤੋਂ ਪਹਿਲਾਂ ਹਵਾ ਦੇ ਵਿੱਚ ਇਹਦੀ ਸਫਾਈ ਹੋਣੀ ਆ। ਉਧਰ ਮੂੰਹ ਕਰੋ, ਹੋਰ ਉਧਰ ਕਰੋ।
ਹਾਂਜੀ, ਦੇਖ ਰਹੇ ਹੋ ਲੜ ਚੌੜਾ ਤਾਂ ਨਹੀਂ ਕਰ ਰਿਹਾ ਬਹੁਤਾ, ਮੈਂ ਲੜ ਛੋਟੇ ਰੱਖ ਰਿਹਾ। ਤੇ ਇਹੀ ਪੁਆਇੰਟ ਜਿੱਥੇ ਲੜ ਮਿਲਦੇ ਪਏ ਨੇ ਉਸੇ ਪੁਆਇੰਟ ਦੇ ਉੱਤੇ ਹਰ ਲੜ ਨੂੰ ਆਪਸ 'ਚ ਮਿਲਾ ਲੈਣਾ। ਉਧਰ ਨੂੰ ਕਰਿਓ। ਆ ਦਿਖ ਰਿਹਾ ਤੁਹਾਨੂੰ ਸਾਰਿਆਂ ਨੂੰ ਇੱਥੇ? ਆ ਪਹਿਲਾ ਲੜ ਵੀ ਇੱਥੇ ਸੀ, ਦੂਜਾ ਵੀ ਇੱਥੇ, ਤੀਜਾ ਵੀ, ਚੌਥਾ ਵੀ, ਸਾਰੇ ਲੜ ਇੱਥੇ ਆ ਗਏ। ਜਿੱਥੇ ਖਤਮ ਹੋਣੇ ਨੇ ਉੱਥੇ ਵੀ ਸਾਰੇ ਲੜ ਦਿਸਣੇ ਚਾਹੀਦੇ ਨੇ। ਠੀਕ ਹੈ ਵਾਹਿਗੁਰੂ ਜੀ। ਕੋਸ਼ਿਸ਼ ਕਰਨੀ ਹੈ ਗੈਪ ਬਰਾਬਰ ਜੇ ਹੋਣ, ਨਹੀਂ ਵੀ ਆਉਂਦੇ ਤਾਂ ਵੀ ਕੋਈ ਮਸਲਾ ਨਹੀਂ ਹੈ। ਤੁਸੀਂ ਜਿੱਦਾਂ ਦਾ ਮਰਜ਼ੀ ਦੁਮਾਲਾ ਸਜਾ ਲਓ ਹੁਣ ਸ਼ੁਰੂਆਤ ਦੇ ਵਿੱਚ, ਲੜ ਗੈਪ ਕੁਛ ਨਹੀਂ ਹੁੰਦਾ, ਬਸ ਸ਼ੇਪ ਵਧੀਆ ਹੋਣੀ ਚਾਹੀਦੀ ਆ, ਗੋਲ ਜੀ ਲੱਗ ਜੇ, ਗੈਪਿੰਗ ਦਾ ਕੋਈ ਇਸ਼ੂ ਨਹੀਂ ਆ, ਕਿਸੇ ਨੂੰ ਨਹੀਂ ਪਤਾ ਲੱਗਣਾ ਕੁਛ ਵੀ। ਵਟ ਵਟਾਂ ਵਾਲਾ ਦੁਮਾਲੇ ਤਾਂ ਵੈਸੇ ਨਹੀਂ ਕਿਸੇ ਨੂੰ ਪਤਾ ਲੱਗਦਾ। ਨਾਲੇ ਤੁਸੀਂ ਮਹਾਰਾਜ ਅੱਗੇ ਅਰਦਾਸ ਕਰੋ, ਆਪਣੇ ਹੌਲੀ ਹੌਲੀ ਇੰਪਰੂਵ ਹੋ ਜਾਣਾ। ਠੀਕ ਆ, ਉਵੇਂ ਸਮਝ ਲਓ, ਕਿਉਂਕਿ ਆਪਾਂ ਚਾਹੁੰਦੇ ਆ ਕਿ ਆਪਾਂ ਸੋਹਣਾ ਸਜਾਈਏ, ਇਸੇ ਕਰਕੇ ਕੈਂਪ ਲੱਗਾ ਤੁਹਾਡਾ। ਠੀਕ ਆ, ਹੁਣ ਫਿਰ ਬਾਰ-ਬਾਰ ਉਹੀ ਗੱਲ ਰਿਪੀਟ ਕਰਨੀ ਆ। ਇਹ ਲੜ ਥੱਲੇ ਤੋਂ ਉੱਪਰ ਉੱਪਰ ਜਾਣੇ ਸ਼ੁਰੂ ਹੋ ਗਏ ਤੇ ਪਿੱਛੇ ਵਾਲੀ ਚੀਜ਼ ਉੱਪਰੋਂ ਥੱਲੇ ਥੱਲੇ ਹੋ ਰਹੀ ਆ। ਠੀਕ ਆ, ਠੀਕ ਆ, ਆਰਾਮ ਨਾਲ ਸਜਾਉਣਾ ਆਪਣਾ, ਜ਼ਿਆਦਾ ਜ਼ੋਰ ਨਹੀਂ ਪਾਉਣਾ, ਮੀਡੀਅਮ ਜਿਹਾ ਜ਼ੋਰ ਪਾਉਣਾ ਅੱਗੇ। ਠੀਕ ਹੈ ਜੀ। ਕੱਲ੍ਹ ਨਾਲੋਂ ਸ਼ੇਪ ਬਦਲ ਗਈ ਹੁਣ ਇਹਨਾਂ ਦੀ। ਕੱਲ੍ਹ ਇਹ ਚੀਜ਼ ਬਾਹਰ ਨਹੀਂ ਸੀਗੀ, ਬਿਲਕੁਲ ਫਲੈਟ ਸੀਗੀ। ਅੱਜ ਆਪਾਂ ਦੋ ਲੜ ਘੁਮਾਉਣ ਤੋਂ ਬਾਅਦ ਹੀ ਇਹਦੀ ਸ਼ੇਪ ਬਦਲ ਲਈ। ਉਧਰ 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 ਕੁਛ ਪੁੱਛਣਾ ਕਿਸੇ ਨੇ? ਬੱਚੇ ਕੁਛ ਪੁੱਛਣਾ ਤੁਸੀਂ? ਤੁਹਾਨੂੰ ਕੋਈ ਗੱਲ ਨਾ ਸਮਝ ਆ ਰਹੀ ਹੋਵੇ ਪੁੱਤ, ਤੁਹਾਨੂੰ ਕਿਸੇ ਨੇ ਕੋਈ ਗੱਲ ਸਵਾਲ ਪੁੱਛਣਾ? ਭੈਣ ਜੀ ਸਭ ਨੂੰ ਸਮਝ ਆ ਗਈ ਆ? ਦੇਖ ਲਾ, ਪੁੱਛ ਲਾ, ਪਤਾ ਲੱਗ ਗਈ ਸਾਰੀ ਗੱਲ। ਕਰਨਾ ਧਿਆਨ ਨਾਲ, ਠੀਕ ਆ। ਹੁਣ ਸਾਰਿਆਂ ਨੇ ਦੁਬਾਰਾ ਸਜਾਉਣਾ, ਮੈਨੂੰ ਦਿਖਾਣਾ ਸਜਾ ਕੇ ਇੱਕ ਵਾਰੀ ਫਿਰ। ਆ ਦੇਖੋ, ਹੱਥ ਹਮੇਸ਼ਾ ਵਾਹਿਗੁਰੂ ਜੀ ਇੱਦਾਂ ਫੜੋ, ਕੋਸ਼ਿਸ਼ ਕਰੋ ਕੰਨ ਦੇ ਪਿਛਲੇ ਪਾਸੇ ਲੜ ਨੂੰ ਖੋਲ੍ਹ ਲਓ ਜੇ ਲੜ ਸਾਫ਼ ਬਣ ਰਹੇ ਹੋ, ਅੰਦਰ ਨੂੰ ਫੋਲਡ ਕਰਕੇ ਲੜ ਦੀ ਸਫਾਈ ਕਰ ਲਓ ਚੰਗੇ ਤਰੀਕੇ ਨਾਲ, ਔਰ ਫਿਰ ਲੜ ਨੂੰ ਲੈ ਕੇ ਜਾਓ ਉੱਪਰ ਨੂੰ। ਆ ਲਓ, ਠੀਕ ਹੈ ਜੀ। ਸਾਰੀ ਚੀਜ਼ਾਂ ਸੇਮ ਹੀ ਹੋ ਰਹੀਆਂ ਨੇ, ਕੁਝ ਬਦਲਾਵ ਨਹੀਂ ਕੀਤਾ।
ਸੇਮ ਹੀ, ਠੀਕ ਹੈ, ਠੀਕ ਹੈ, ਠੀਕ ਹੈ। ਉੱਪਰ ਤੋਂ ਅੱਗੇ ਤੋਂ ਉੱਪਰ ਉੱਪਰ ਜਾਈ ਜਾ ਰਿਹਾ ਹੈ ਨਾ।
ਬਿਲਕੁਲ ਅਗਲੇ ਪਾਸਿਓਂ ਲੜ ਨੂੰ ਉੱਪਰ ਉੱਪਰ ਚੱਕੀ ਜਾ ਰਹੇ ਆ, ਪਿਛਲੇ ਪਾਸਿਓਂ ਹੌਲੀ ਹੌਲੀ ਆਪੇ ਥੱਲੇ ਹੋਈ ਜਾਂਦਾ। ਇਧਰ ਨੂੰ ਕਰੋ ਬੱਚੇ, ਬਣਵਾਉਣ ਵੱਲ ਧਿਆਨ ਰੱਖੋ ਤੁਸੀਂ ਸਾਹਮਣੇ ਉਧਰ।
ਠੀਕ ਆ, ਫਿਨਿਸ਼ ਕਰ ਦਈਏ ਨਾ। ਤੁਸੀਂ ਹੁਣ ਬੰਨਣਾ ਹੁਣ ਧਿਆਨ ਨਾਲ। ਦੇਖੋ, ਬੰਨਣ ਦੀ ਕੋਸ਼ਿਸ਼ ਨਾ ਕਰੋ। ਮੈਂ ਤੁਹਾਨੂੰ ਬਾਰ-ਬਾਰ ਇਹੀ ਕੱਲ ਪਹਿਲੇ ਦਿਨ ਵੀ ਉਹੀ ਸਮਝਾਇਆ ਸੀ ਵੀ ਬੰਨਣ ਦੀ ਕੋਸ਼ਿਸ਼ ਨਹੀਂ ਕਰਨੀ ਕਿਸੇ ਨੇ, ਜੋ ਸਮਝਾਇਆ ਉਹਨੂੰ ਸਮਝ ਕੇ ਮੰਨਣ ਦੀ ਕੋਸ਼ਿਸ਼ ਕਰਨੀ ਹੈ। ਜਦੋਂ ਤੁਸੀਂ ਮੰਨਣਾ ਸ਼ੁਰੂ ਕਰੋਗੇ ਜੋ ਸਮਝਾ ਰਹੇ ਆ, ਉਹ ਆਟੋਮੈਟਿਕਲੀ ਕਰਨਾ ਆ ਜਾਊਗਾ ਤੁਹਾਨੂੰ। ਠੀਕ ਹੈ, ਕਿਉਂਕਿ ਇੰਪੋਰਟੈਂਟ ਚੀਜ਼ਾਂ ਤੁਹਾਨੂੰ ਕਲੀਅਰ ਕੀਤੀਆਂ ਕਿ ਇਦਾਂ ਹੱਥ ਇਦਾਂ ਰੱਖਣੇ ਨੇ, ਇਦਾਂ ਘੁਮਾਉਣਾ।
ਆਹ ਵਾਲੀ ਸ਼ੇਪ ਸੋਹਣੀ ਲੱਗਦੀ ਹੈ। ਇਹ ਤੇ ਇਹ ਤੇ ਸ਼ਸਤਰ ਲੱਗੇ ਵੀ ਸੋਹਣੇ ਲੱਗਦੇ ਹੈ ਨਾ ਜੀ।
ਹਾਂਜੀ ਹਾਂਜੀ ਬਿਲਕੁਲ। ਜਾਣਾ ਮਾਤਾ ਜੀ ਤੁਸੀਂ?
ਹਾਂ ਬਾਬਾ ਜੀ।
ਠੀਕ ਹੈ, ਵਾਹਿਗੁਰੂ ਜੀ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ ਕੀ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਜੀ,
ਸ਼ੁਕਰਾਨਾ ਮੇਰੇ ਵੀਰ ਦਾ।
ਠੀਕ।
ਚਲੋ ਠੀਕ ਹੈ ਪਿਆਰਿਓ, ਚਲੋ ਸ਼ੁਰੂ ਕਰੋ ਫਟਾਫਟ, ਮੈਂ ਦੇਖ ਕੇ ਜਾਣਾ ਤੁਹਾਡਾ ਸਾਰਿਆਂ ਦਾ ਦੁਮਾਲਾ। ਸ਼ੁਰੂ ਕਰੋ।